ਪਿੰਡ ਨੰਗਲ ਵਿਖੇ ਬੀਤੇ ਦਿਨੀਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ ਨਿਰਾਦਰ ਕੀਤਾ ਗਿਆ ਸੀ, ਉਸ ਸਬੰਧ ਵਿੱਚ ਲਗਾਏ ਧਰਨੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਪਿੰਡ ਨੰਗਲ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਹਾਜ਼ਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਪੈਰੋਕਾਰਾਂ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਕਿਹਾ, ਪੰਜਾਬ ਸਮੇਤ ਦੇਸ਼ ਭਰ ਅੰਦਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਬਾਰੇ ਸੰਸਦ ਵਿੱਚ ਦਿੱਤੇ ਨਿੰਦਣਯੋਗ ਬਿਆਨ ਤੋਂ ਬਾਅਦ ਹੀ ਦੇਸ਼ ਭਰ ਅੰਦਰ ਡਾਕਟਰ ਅੰਬੇਡਕਰ ਜੀ ਦੀਆਂ ਪ੍ਰਤਿਮਾਵਾਂ ਦੀ ਬੇਅਦਬੀ ਹੋਣੀ ਸ਼ੁਰੂ ਹੋਈ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੀ ਘਟਨਾ ਤੋਂ ਬਾਅਦ ਉਹਨਾਂ ਮੰਗ ਕੀਤੀ ਸੀ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਪ੍ਰਤਿਮਾਵਾਂ ਦੀ ਸੁਰੱਖਿਆ ਨੂੰ ਸਰਕਾਰ ਯਕੀਨੀ ਬਣਾਵੇ, ਪਰ ਮੁੱਖ ਮੰਤਰੀ ਸਾਹਿਬ ਨੇ ਆਪਣੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਤਾਂ ਪੰਜਾਬ ਪੁਲਿਸ ਦੇ 4000 ਦੇ ਕਰੀਬ ਪੁਲਿਸ ਕਰਮਚਾਰੀਆਂ ਨੂੰ ਤਾਇਨਾਤ ਕਰ ਲਿਆ, ਪਰ ਸੰਵਿਧਾਨ ਨਿਰਮਾਤਾ ਦੀਆਂ ਪ੍ਰਤਿਮਾਵਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਨਹੀਂ ਸਮਝੀ। ਉਨ੍ਹਾਂ ਕਿਹਾ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ ਅਤੇ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਦੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਅਪਮਾਨ ਤੇ ਧਾਰੀ ਚੁੱਪੀ ਇਹਨਾਂ ਦੇ ਡਾਕਟਰ ਅੰਬੇਡਕਰ ਵਿਰੋਧੀ ਚਿਹਰੇ ਨੂੰ ਨੰਗਾ ਕਰਦੀ ਹੈ, ਪਰ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਅਪਮਾਨ ਨੂੰ ਕਿਸੇ ਵੀ ਕੀਮਤ ਤੇ ਸਹਿਣ ਨਹੀਂ ਕਰੇਗੀ ਅਤੇ ਜੇਕਰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਲੜਾਈ ਨੂੰ ਹੋਰ ਤਿੱਖਾ ਕੀਤਾ ਜਾਵੇਗਾ ਤੇ ਜੇ ਦੋਸ਼ੀ ਜਲਦ ਨਾ ਫੜੇ ਗਏ ਤਾਂ ਸੂਬੇ ਦੇ ਮੁੱਖ ਮੰਤਰੀ ਦਾ ਘੇਰਾਓ ਕੀਤਾ ਜਾਵੇਗਾ। ਉਨ੍ਹਾਂ ਸਮੂਹ ਪੰਜਾਬੀਆਂ ਨੂੰ ਸੱਦਾ ਦਿੱਤਾ ਕਿ ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣ ਕੇ 2027 ਵਿੱਚ ਬਸਪਾ ਦੀ ਸਰਕਾਰ ਬਣਾਈਏ। ਦੋਸ਼ੀਆਂ ਦੇ ਫੜਨ ਤੱਕ ਧਰਨਾ ਲਗਾਤਾਰ ਜਾਰੀ ਰਹੇਗਾ। ਇਸ ਮੌਕੇ ਤੀਰਥ ਰਾਜਪੁਰਾ, ਐਡਵੋਕੇਟ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ, ਲਾਲ ਚੰਦ ਔਜਲਾ, ਖੁਸ਼ੀ ਰਾਮ ਨੰਗਲ, ਪਰਵੀਨ ਬੰਗਾ, ਜਗਦੀਸ਼ ਸ਼ੇਰਪੁਰੀ, ਹਰਮੇਸ਼ ਪਾਰਸਿੰਘਪੁਰੀ, ਹਰਭਜਨ ਬਲਾਲੂ, ਸੁਸ਼ੀਲ ਬਿਰਦੀ, ਰਾਮ ਸਰੂਪ ਚੰਬਾ, ਸੁਖਵਿੰਦਰ ਬਿੱਟੂ, ਮਹਿੰਦਰਪਾਲ ਤੇਹਿੰਗ, ਸਤਪਾਲ ਪੌਂਸਲੇ, ਸਰਬਜੀਤ ਹੀਰ, ਹੈਪੀ ਰੁੜਕਾ, ਅਸ਼ੋਕ ਰਤੂ, ਡਾਕਟਰ ਗਿਆਨ ਚੰਦ ਆਦਿ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਉਹ ਵਾਹਿਗੁਰੂ ਦੇ ਨਾਮ ਜਪਦੇ, ਹਲੇ ਤੱਕ ਸਵਰਗ 'ਚ ਤਾਂ ਗਏ ਨਹੀਂ, ਹਲੇ ਤੱਕ ਤਾਂ ਉਹ ਸੰਸਦ ਦੇ ਨਰਕ ਵਿੱਚ ਬੈਠੇ। ਜੀ। ਪਰ ਫਿਰ ਵੀ ਮੈਂ ਇਹ ਕਹਿਣਾ ਚਾਹੂੰਗਾ ਕਿ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਲਈ ਅਸੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਕੇਂਦਰ ਦੀ ਬੀਜੇਪੀ ਸਰਕਾਰ ਔਰ ਕਾਂਗਰਸ ਪਾਰਟੀ ਔਰ ਅਕਾਲੀ ਦਲ, ਜਿਹੜੇ ਬਾਬਾ ਸਾਹਿਬ ਦੇ ਅਪਮਾਨ ਤੇ ਮਾਤਮੀ ਚੁੱਪ ਧਾਰ ਕੇ ਬੈਠੇ ਆ, ਇਹਨਾਂ ਨੂੰ ਅਸੀਂ ਇਹਦੇ ਲਈ ਜ਼ਿੰਮੇਵਾਰ ਮੰਨਦੇ ਹਾਂ। ਇਸ ਕਰਕੇ ਬਹੁਜਨ ਸਮਾਜ ਪਾਰਟੀ ਬੁੱਤ ਦੇ ਅਪਮਾਨ ਦੀ ਨਿੰਦਾ ਵੀ ਕਰਦੀ ਹੈ ਜਿਹੜੀਆਂ ਵਿਦੇਸ਼ਾਂ ਵਿੱਚ ਬੈਠੀਆਂ ਏਜੰਸੀਆਂ, ਸਰਕਾਰੀ ਏਜੰਸੀਆਂ, ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੀਆਂ, ਉਹਨਾਂ ਦੇ ਜਿਹੜੇ ਹੱਥ ਠੋਕੇ ਵਿਦੇਸ਼ਾਂ 'ਚ ਬੈਠੇ ਆ ਜੀ, ਉਹਨਾਂ ਤੱਕ ਵੀ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਬਲੂ ਸਟਾਰ ਜਿਹੜਾ ਉਹ ਦੱਸਦੇ ਆ ਕਿ ਸੰਵਿਧਾਨ ਕਰਕੇ ਹੋਇਆ, ਉਹ ਸੰਵਿਧਾਨ ਕਰਕੇ ਨਹੀਂ, ਹੁਕਮਰਾਨਾਂ ਕਰਕੇ ਹੋਇਆ ਜੀ। ਔਰ ਜਿਹੜਾ ਨਿਰੋਲ ਕਾਂਗਰਸ ਨੇ ਕੀਤਾ ਔਰ ਬੀਜੇਪੀ ਨੇ ਉਹਦਾ welcome ਕੀਤਾ ਔਰ ਆਮ ਆਦਮੀ ਪਾਰਟੀ, ਦੋਨਾਂ ਦਾ ਮਿਸ਼ਰਣ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਅੱਜ ਦੀ ਡੇਟ 'ਚ ਜਿਹੜਾ ਸਾਡਾ ਇੱਥੇ ਧਰਨਾ ਫਿਲੌਰ ਨੰਗਲ ਦੇ ਵਿੱਚ ਚੱਲ ਰਿਹਾ, ਅਸੀਂ ਪੰਜਾਬ ਸਰਕਾਰ ਦੇ ਜਿਹੜਾ ਰੋਲ, ਗੈਰ ਸੰਜੀਦਾ ਰੋਲ ਦੀ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਵੇ ਔਰ ਜਿੰਨੇ ਵੀ ਅੰਬੇਡਕਰ ਸਾਹਿਬ ਦੇ ਸਟੈਚੂ, ਫੂਲੇ, ਸ਼ਾਹੂ, ਪੈਰੀਅਰ ਨਾਰਾਇਣਨ ਦੇ, ਸਵਿਤਰੀ ਬਾਈ ਫੂਲੇ ਦੇ ਸਟੈਚੂ ਪੰਜਾਬ 'ਚ ਲੱਗੇ ਆ ਤੇ ਮੁੱਖ ਮੰਤਰੀ ਦੀ 4000 ਦੀ ਸਿਕਿਉਰਿਟੀ ਚੋਂ ਘਟਾ ਲਓ, 2000 ਕਰ ਲਓ ਤੇ 2000 ਇੱਧਰ ਲਗਾ ਦਿਓ। ਜੇ ਉਹ ਮੁੱਖ ਮੰਤਰੀ ਜੀ ਨੂੰ ਬਹੁਤ ਖਤਰਾ ਹੋ ਗਿਆ ਆ, ਜ਼ਿਆਦਾ ਪਾਪ ਕਰ ਲਏ ਆ, ਉਹ 4000 ਲਾ ਕੇ ਹੀ ਸਰਨਾ, ਤਾਂ ਨਵੀਂ ਭਰਤੀ ਕਰ ਲਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਨਾਲ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਤੇ ਬਹੁਜਨ ਸਮਾਜ ਪਾਰਟੀ ਨੇ 16 ਤਰੀਕ ਨੂੰ ਪੰਜਾਬ ਸਟੇਟ ਬੀਐਸਪੀ ਦੀ ਮੀਟਿੰਗ ਸੱਦੀ ਆ, ਇਸ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕਣ ਦੇ ਲਈ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਔਰ ਸਮੁੱਚੀ ਲੀਡਰਸ਼ਿਪ, ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਸਭ ਤੋਂ ਪਹਿਲਾਂ ਜੈ ਭੀਮ, ਜੈ ਭੀਮ। ਸਾਥੀਓ, ਆਪ ਸਾਰਿਆਂ ਨੂੰ ਪਤਾ ਆ ਕਿ 2 ਮਹੀਨਿਆਂ 'ਚ ਦੂਜੀ ਵਾਰ ਇਸ ਨੰਗਲ ਦੀ ਧਰਤੀ ਦੇ ਉੱਤੇ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਟੈਚੂ ਨੂੰ ਖੰਡਨ ਕਰਨ ਦਾ ਯਤਨ ਕੀਤਾ ਗਿਆ ਔਰ ਜਦੋਂ ਇਹ ਸਾਰੀ ਘਟਨਾ ਦੀ ਜਾਣਕਾਰੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਦਿੱਤੀ, ਉਹਨਾਂ ਨੇ ਇਸ ਪਰ ਗੰਭੀਰਤਾ ਨਾਲ ਇਸ ਮਸਲੇ ਨੂੰ ਲੈਂਦੇ ਹੋਏ ਤੁਰੰਤ ਜਿਹੜਾ ਅੰਦੋਲਨ ਆਰੰਭਣ ਦੇ ਲਈ ਦਿਸ਼ਾ ਨਿਰਦੇਸ਼ ਦਿੱਤੇ। ਅੱਜ ਛੇਵਾਂ ਦਿਨ, ਪੰਜ ਰਾਤਾਂ ਦੇ ਵਿੱਚ ਜਿਹੜਾ ਅੰਦੋਲਨ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਤੁਸੀਂ ਨਾਕਾਮ ਹੋਏ, ਜਿੱਥੇ ਅਸੀਂ ਪਹਿਲਾਂ ਪ੍ਰੋਟੈਸਟ ਕੀਤਾ ਔਰ ਉਹਦੇ ਵਿੱਚ ਤੁਹਾਨੂੰ ਬੇਨਤੀ ਕੀਤੀ ਗਈ ਕਿ ਜਿਹੜੇ ਵਿਦੇਸ਼ਾਂ ਦੇ ਅੰਦਰ ਸ਼ਰਾਰਤੀ ਅਨਸਰ ਬੈਠੇ ਹੋਏ ਆ, ਉਹਨਾਂ ਨੂੰ ਪਕੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸਿੱਟੋ ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰ ਆ ਝਾੜੂ ਦੀ, ਉਹ ਸਾਨੂੰ ਬੇਨਤਾ ਕਰਨ ਦੇ ਲਈ ਮਜਬੂਰ ਕਰ ਰਹੀ ਆ। ਤੋ ਜਿੱਥੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਇਸ ਅੰਦੋਲਨ ਨੂੰ ਦਿੱਤਾ, ਬੇਸ਼ੱਕ 2004 ਦੇ ਅੰਦਰ ਇਸ ਪੰਜਾਬ ਦੇ ਵਿੱਚ ਤੱਲਣ ਕਾਂਡ ਹੋਇਆ, ਤਾਂ ਜੇ ਬਾਂਹ ਫੜੀ ਉਹਨਾਂ ਲੋਕਾਂ ਦੀ, ਤਾਂ ਉਸ ਵੇਲੇ ਵੀ ਬੀਐਸਪੀ ਨੇ ਫੜੀ, ਤਾਂ ਅਗਵਾਈ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਉਸ ਵੇਲੇ ਵੀ ਮੌਜੂਦਾ ਪ੍ਰਧਾਨ ਸਨ। ਔਰ ਜੇ 2009 ਦੇ ਅੰਦਰ ਇਸ ਪੰਜਾਬ ਦੀ ਧਰਤੀ ਦੇ ਉੱਤੇ ਸੰਤਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਜੇ ਬਿਆਨਾ ਕਾਂਡ ਦੇ ਅੰਦਰ ਨਿਰਦੋਸ਼ ਵਿਅਕਤੀਆਂ ਦੇ ਉੱਤੇ ਪਰਚੇ ਦਰਜ ਹੋਏ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ, ਤਾਂ ਜੇ ਬਾਂਹ ਫੜੀ ਤਾਂ ਬਹੁਜਨ ਸਮਾਜ ਪਾਰਟੀ ਨੇ ਫੜੀ। ਤੇ ਸਾਥੀਓ, ਉਸ ਵੇਲੇ ਵੀ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ। ਤੁਹਾਡੇ ਸਾਹਮਣੇ ਮਿਸਾਲ ਸਾਡਾ ਵੀਰ ਖੁਸ਼ੀ ਰਾਮ, ਜਿਹਨੇ 9 ਮਹੀਨੇ 4 ਦਿਨ ਸਮਾਜ ਦੇ ਲਈ ਸੰਤਾਂ ਦੇ ਸਤਿਕਾਰ ਦੇ ਅੰਦਰ ਜੇਲ੍ਹ ਕੱਟੀ। ਅਗਰ ਕਿਸੇ ਨੇ ਉਸ ਸਮੇਂ ਦੌਰਾਨ ਛੁਡਾਉਣ ਦਾ ਉਪਰਾਲਾ ਕੀਤਾ, ਉਹ ਤੁਸੀਂ ਤੇ ਬਹੁਜਨ ਸਮਾਜ ਪਾਰਟੀ ਤੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ। ਔਰ ਪਿਛਲੇ ਸਮੇਂ ਦੇ ਅੰਦਰ ਇੱਥੇ ਵੱਖ-ਵੱਖ ਲੋਕੀ ਗੱਲਾਂ ਕੀਤੀਆਂ। ਮੈਨੂੰ ਇਹ ਗੱਲ ਦੱਸਣ ਦਾ, ਜ਼ਿਕਰ ਕਰਨ ਦਾ, ਤਾਂ ਗੱਲ ਕਰਨ ਦਾ ਇਹ ਲੱਗਿਆ ਕਿ ਲੋਕਾਂ ਨੇ ਬੜੀਆਂ ਗੱਲਾਂ ਫੈਲਾਈਆਂ। ਤਾਂ ਅਗਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਜਦੋਂ ਦਲਿਤਾਂ, ਗਰੀਬਾਂ, ਪਛੜਿਆਂ, ਮਜ਼ਲੂਮਾਂ ਤੇ ਜ਼ੁਲਮ ਜ਼ਿਆਦਤੀ ਹੁੰਦੀ ਆ, ਤਾਂ ਉਸ ਵੇਲੇ ਇਹੀ ਹਾਥੀ ਦਾ ਝੰਡਾ, ਇਹੀ ਨੀਲਾ ਝੰਡਾ ਉਹਨਾਂ ਦੀ ਪਿੱਠ ਤੇ ਖੜਦਾ ਤੇ ਅਗਵਾਈ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਕਰਦੇ ਆ। ਤਾਂ ਉਹ ਲੋਕ ਜਿਨ੍ਹਾਂ ਦੇ ਗੁਲਾਮੀ ਜਿਹੜੀ ਆ ਅੰਦਰ ਤੱਕ ਘਰ ਕਰ ਚੁੱਕੀ ਆ, ਉਹਨਾਂ ਨੂੰ ਵਾਰ-ਵਾਰ ਉਹਨਾਂ ਨੇ ਇਹ ਗੱਲ ਦੱਸੀ ਕਿ ਆਓ ਨੀਲੇ ਝੰਡੇ ਦੇ ਥੱਲੇ ਇਕੱਠੇ ਹੋਵੋ, ਇੱਥੇ ਤੁਹਾਡਾ ਜਿਹੜਾ ਪੱਖ ਔਰ ਬਚਾਅ ਆ। ਪਰ ਉਹ ਲੋਕ ਨਿਰੰਤਰ ਆਪਣੇ ਮਾਲਕਾਂ ਦੀ ਜਿਹੜੀ ਬੋਲੀ ਬੋਲਦੇ ਆ, ਮਾਲਕ ਗੂੰਗੇ ਬੋਲੇ। ਉਹਨਾਂ ਗੂੰਗੇ ਬੋਲੇ ਲੋਕਾਂ ਨੂੰ ਜਗਾਉਣ ਦੇ ਲਈ, ਡੂੰਘੀ ਨੀਂਦ ਤੋਂ ਜਗਾਉਣ ਦੇ ਲਈ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ। ਅੱਜ ਸਾਡੇ ਦਰਮਿਆਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਪਹੁੰਚੇ ਆ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਅੰਦਰ ਇੱਕ ਜਿਹੜੀ ਹੋਕਾ ਦਿੱਤਾ ਲੋਕਾਂ ਨੂੰ, ਜਿੱਥੇ ਪੰਜਾਬ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਇੱਕ ਲੋਕਾਂ ਦੇ ਸਿਰਫ ਅੱਖਾਂ ਦੇ ਵਿੱਚ ਘੱਟਾ ਪਾਉਣ ਦਾ ਜਿਹੜੇ ਕੰਮ ਕਰ ਰਹੀ ਆ। ਨਸ਼ਾ ਉਸੇ ਤਰੀਕੇ ਨਾਲ ਵਿਕ ਰਿਹਾ, ਲੋਕਾਂ ਦੇ ਪੁੱਤ ਉਸੇ ਤਰ੍ਹਾਂ ਮਰ ਰਹੇ ਆ, ਪਰ ਜਿਹੜੀ ਸਰਕਾਰ ਆ ਝੰਡੇ ਬੈਨਰ ਲਗਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਤੋ ਉਹਨਾਂ ਨੇ ਹੋਕਾ ਦਿੱਤਾ, ਪੰਜਾਬ ਸੰਭਾਲੋ, ਪੰਜਾਬ ਸੰਭਾਲੋ ਮੁਹਿੰਮ ਨੂੰ ਪੂਰੇ ਪੰਜਾਬ ਦੇ ਅੰਦਰ ਬਲ ਮਿਲ ਰਿਹਾ। ਅੱਜ ਲੋਕ ਪੰਜਾਬ ਸੰਭਾਲੋ ਮੁਹਿੰਮ ਦੇ ਨਾਲ ਜੁੜ ਰਹੇ ਆ। ਤੋ ਅੱਜ ਦੇ ਇਸ ਮੌਕੇ ਦੇ ਉੱਤੇ ਜਿੱਥੇ ਪ੍ਰਧਾਨ ਜੀ ਦੀ ਅਗਵਾਈ ਦੇ ਅੰਦਰ ਇਹ ਅੰਦੋਲਨ ਜਾਰੀ ਆ, ਉੱਥੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਪੰਜਾਬ ਸੰਭਾਲੋ ਦਾ ਹਿੱਸਾ ਬਣੀਏ ਔਰ ਆਪਣੇ ਰਹਿਬਰਾਂ ਦੇ ਸਤਿਕਾਰ ਦੇ ਵਿੱਚ ਆਪਾਂ ਇਕਜੁੱਟ ਹੋ ਕੇ ਸੰਘਰਸ਼ ਕਰੀਏ ਔਰ ਇਹ ਅੰਦੋਲਨ ਤਦੇ ਆਪਣੇ ਮੰਜ਼ਿਲ ਤੱਕ ਪਹੁੰਚੇਗਾ ਜੇ ਆਪਾਂ 2027 ਦੇ ਅੰਦਰ ਆਪਣੀ ਸਰਕਾਰ ਬਣਾ ਕੇ ਆਪਣਾ ਇਸ ਸੱਤਾ ਦੇ ਵਿੱਚ ਹਿੱਸਾ ਪਾਈਏ।
ਜੈ ਭੀਮ, ਜੈ ਭਾਰਤ। ਮੈਂ ਸਰਬਜੀਤ ਹੀਰ, ਪ੍ਰਧਾਨ ਅੰਬੇਡਕਰ ਪੈਂਥਰ ਯੂਰਪ। ਅੱਜ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਪਿੰਡ ਨੰਗਲ ਵਿਖੇ, ਜਿੱਥੇ ਬਾਬਾ ਸਾਹਿਬ ਜੀ ਦਾ ਨਿਰਾਦਰ ਕੀਤਾ ਗਿਆ। ਲਗਾਤਾਰ 2 ਮਹੀਨਿਆਂ ਵਿੱਚ ਇਹ ਦੂਜੀ ਵਾਰੀ ਹੋਇਆ ਹੈ। ਅੱਜ ਮੈਂ ਸਾਰੇ ਆਪਣੇ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਆਪ ਸਭ ਨੂੰ ਕਿ ਅੱਜ ਅਸੀਂ ਧਰਨੇ ਲਾ ਕੇ ਸਾਨੂੰ ਬੈਠਣਾ ਪੈ ਰਿਹਾ ਹੈ ਸੜਕਾਂ ਦੇ ਵਿੱਚ। ਧਰਨੇ ਲਾ ਕੇ ਸਿਰਫ ਉਹੀ ਬਹਿੰਦੇ ਆ ਜਿਨ੍ਹਾਂ ਦੀਆਂ ਆਪਣੀਆਂ ਸਰਕਾਰਾਂ ਨਹੀਂ ਹੁੰਦੀਆਂ। ਇਸ ਕਰਕੇ ਆਪ ਸਭ ਦੇ ਚਰਨਾਂ 'ਚ ਬੇਨਤੀ ਆ ਕਿ 2027 ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਈਏ, ਬਹੁਜਨ ਸਮਾਜ ਪਾਰਟੀ ਨੂੰ ਸਾਰੇ ਰਲ ਮਿਲ ਕੇ ਵੋਟਾਂ ਪਾਈਏ ਤਾਂ ਕਿ ਸਾਨੂੰ ਆਉਣ ਵਾਲੇ ਸਮੇਂ ਧਰਨੇ ਲਾਉਣੇ ਪੈਣ। ਅੱਜ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਆ ਕਿ ਜਿਹੜੀ ਅੱਜ ਦੀਆਂ ਮੌਜੂਦਾ ਸਰਕਾਰਾਂ ਆ, ਹਰ ਦਫ਼ਤਰ ਵਿੱਚ ਬਾਬਾ ਸਾਹਿਬ ਦੀ ਫੋਟੋ ਲਗਾਤੀ ਆ ਔਰ ਦੂਜੇ ਪਾਸੇ ਜਿਹੜੀ ਵਿਰੋਧੀ ਧਿਰ ਹੈ ਉਹ ਸੰਵਿਧਾਨ ਬਚਾਓ ਯਾਤਰਾ ਕਰਦੀ ਹੈ, ਪਰ ਅੱਜ ਤੱਕ ਨਾ ਹੀ ਵਿਰੋਧੀ ਧਿਰ ਦਾ ਨੇਤਾ ਕੋਈ ਬੋਲਿਆ, ਨਾ ਹੀ ਮੌਜੂਦਾ ਸਰਕਾਰ ਦਾ ਕੋਈ ਲੀਡਰ ਬੋਲਿਆ ਕਿ ਬਾਬਾ ਸਾਹਿਬ ਦਾ ਜੋ ਨਿਰਾਦਰ ਹੋ ਰਿਹਾ ਉਹ ਕਿਉਂ ਹੋ ਰਿਹਾ। ਅੱਜ ਸਾਨੂੰ ਧਰਨੇ ਲਾਉਣ ਦੀ ਜ਼ਰੂਰਤ ਨਾ ਪੈਂਦੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜਾ ਸਮਾਂ ਆ ਆਉਣ ਵਾਲਾ 2027, ਉਹ ਆਪਣੀ ਆਪਾਂ ਬਹੁਜਨ ਸਮਾਜ ਪਾਰਟੀ ਸਰਕਾਰ ਬਣਾਈਏ। ਜੈ ਭੀਮ, ਜੈ ਭਾਰਤ।
ਜਿਸ ਤਰ੍ਹਾਂ 2 ਜੂਨ ਤੋਂ ਇਹ ਜਿਹੜਾ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਆ, ਉਹਦੀ ਬੇਅਦਬੀ ਕੀਤੀ ਗਈ ਆ। ਅੱਜ 10 ਜੂਨ, 9 ਜੂਨ ਹੋ ਗਈ ਆ, ਹਜੇ ਤੱਕ ਜਿਹੜੇ ਦੋਸ਼ੀ ਫੜੇ ਨਹੀਂ ਗਏ, ਕਿਉਂ ਕਹੋਗੇ?
ਦੇਖੋ ਜੀ, ਅੱਜ ਤਕਰੀਬਨ 5 ਰਾਤਾਂ ਤੇ ਛੇਵਾਂ ਦਿਨ ਆ ਸਾਨੂੰ ਇੱਥੇ ਬੈਠਿਆਂ ਨੂੰ ਲਗਾਤਾਰ, ਤੇ ਅੱਜ ਸਾਡੇ ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਵੀ ਧਰਨੇ ਵਿੱਚ ਪਹੁੰਚ ਚੁੱਕੇ ਆ। ਸਰਕਾਰਾਂ ਨੂੰ ਪ੍ਰੈਸ਼ਰ ਉਸ ਦਿਨ ਦਾ ਅਸੀਂ ਬਣਾ ਰਹੇ ਹਾਂ। ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਸੀ 10 ਦਿਨ ਦਾ ਸਮਾਂ ਦਿਓ, ਕੋਈ 8 ਦਿਨ ਕਹਿ ਰਿਹਾ, ਅਸੀਂ ਉਹਨਾਂ ਨੂੰ 72 ਘੰਟੇ ਦਾ ਸਮਾਂ ਦਿੱਤਾ ਸੀਗਾ। ਉਹਨਾਂ ਨੇ ਸਾਨੂੰ ਬਾਰ-ਬਾਰ ਉਹੀ ਗੱਲ ਕਹਿ ਸਕਦੇ ਹਾਂ ਕਿ ਸਾਨੂੰ ਲਾਰੇ ਲਾਏ ਜਾ ਰਹੇ ਆ, ਹਜੇ ਤੱਕ ਉਹਨਾਂ ਦੇ ਪੱਲੇ ਵੀ ਕੁਝ ਵੀ ਨਹੀਂ ਪਿਆ ਹੈਗਾ।
ਠੀਕ।